ਇਹ ਮੇਰੇ ਪਿੰਡ ਦੇ ਦੋਨੋਂ ਬੱਚੇ ਮੇਰੇ ਪਿੰਡ ਦੇ ਆ ਜੀ। ਹੁਸ਼ਿਆਰਪੁਰ ਤੋਂ ਆ ਰਹੇ ਸੀ ਤੇ ਮੱਲੀ ਬੱਸ ਹਰਮੋਇਆ ਤੋਂ ਹੁਸ਼ਿਆਰਪੁਰ ਜਾ ਰਹੀ ਸੀਗੀ।
ਅੱਛਾ ਜੀ।
ਤੇ ਇੱਥੋਂ ਮੈਨੂੰ ਵੀ ਕਾਲ ਕੀਤੀ ਵੀ ਐਕਸੀਡੈਂਟ ਹੋ ਗਿਆ। ਆਏ ਤਾਂ ਦੋਨੋਂ ਐਟ the spot dead ਸੀਗੇ।
ਅੱਛਾ ਜੀ।
ਤੇ ਪ੍ਰਸ਼ਾਸਨ SHO ਮੇਟੀਆਣਾ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਸਾਡੇ ਮੁਲਾਜ਼ਮ ਭੇਜ ਦਿੱਤੇ ਗਏ ਆ। ਮੁਲਾਜ਼ਮ ਪਹੁੰਚ ਗਏ ਆ ਮੌਕੇ ਤੇ, ਤੇ ਦੋਨੋਂ ਐਟ the spot dead ਆ ਜੀ।
ਕਿੰਨਾ ਟਾਈਮ ਹੋ ਗਿਆ?
ਇਹਨੂੰ ਤਕਰੀਬਨ ਇੱਕ ਘੰਟਾ ਹੋ ਗਿਆ ਜੀ।
ਤੇ ਪੁਲਿਸ ਪ੍ਰਸ਼ਾਸਨ ਕਦੋਂ ਪਹੁੰਚਿਆ?
ਪੁਲਿਸ ਪ੍ਰਸ਼ਾਸਨ ਵੀ ਅੱਧਾ ਘੰਟਾ ਹੋ ਗਿਆ ਜੀ ਪਹੁੰਚੇ ਨੂੰ। ਐਂਬੂਲੈਂਸ ਵੀ ਆਈ ਆ, 108 ਐਂਬੂਲੈਂਸ ਵੀ ਆਈ ਆ, ਤੇ ਪਰ ਉਹ ਆਉਣ ਤੱਕ ਦੋਨੋਂ ਡੈੱਡ ਹੋ ਚੁੱਕੇ ਸੀਗੇ ਜੀ।
ਕੋਈ ਪਤਾ ਲੱਗਾ ਗਲਤੀ ਕਿਹਦੀ ਸੀਗੀ ਜੀ?
ਨਹੀਂ, ਅਜੇ ਨਹੀਂ ਕੁਝ ਵੀ, ਅਜੇ ਛਾਣਬੀਨ ਕਰ ਰਹੇ ਆ ਜੀ, ਇਹ ਮੁਲਾਜ਼ਮ ਆਇਓ ਆ।
ਇਹ ਐਕਸੀਡੈਂਟ ਮੇਰੇ ਆਉਣ ਤੋਂ ਪਹਿਲਾਂ ਹੋਇਆ।
ਅੱਛਾ ਜੀ।
ਲੇਕਿਨ ਮੈਂ ਜਦੋਂ ਆਇਆ ਨਾ, ਇੱਥੇ ਬੰਦੇ ਹੋਰ ਵੀ ਸੀ ਦੋ ਕੁ।
ਹਾਂਜੀ। ਹਾਂਜੀ।
ਦੋ ਕੁ ਬੰਦੇ ਹੋਰ ਵੀ ਸੀ ਕਹਿ ਦਿਓ।
ਅੱਛਾ ਜੀ।
ਬੰਦੇ ਪਛਾਣ ਚ ਨਹੀਂ ਸੀ ਆਉਂਦੇ।
ਅੱਛਾ ਜੀ।
ਉਹ ਬੰਦਾ ਮੈਂ ਕਿਹਾ ਵੀ ਇਹ ਸਾਡੇ ਭਰਾ ਦਾ ਮੁੰਡਾ ਆ ਇਹ।
ਅੱਛਾ ਜੀ।
ਸਾਡਾ ਭਤੀਜਾ ਹੀ ਆ।
ਅੱਛਾ ਜੀ।
ਉਹ ਸਾਹ ਲੈ ਰਿਹਾ ਸੀਗਾ, ਕੋਈ ਇੰਤਜ਼ਾਮ ਨਹੀਂ ਸੀਗਾ, ਮਤਲਬ ਪਾਣੀ ਦੇ ਦੋ ਘੁੱਟ ਪਾਏ, ਉਹ ਮੁੰਡਾ ਪੂਰਾ ਹੋ ਗਿਆ।
ਇਹ ਵਾਕਿਆ ਦਾ ਬਿਆਨ ਅਜੇ, ਇਹ ਬੱਸ ਆ ਰਹੀ ਸੀ ਆਪਣੇ ਹਰਮੋਏ ਤੋਂ ਤੇ ਲੜਕੇ ਦੋ ਆ ਰਹੇ ਸੀ, ਜਤਿੰਦਰ ਤੇ ਸਤਵਿੰਦਰ, ਇਹ ਆ ਰਹੇ ਸੀ ਆਪਣੇ ਹੁਸ਼ਿਆਰਪੁਰ ਤੋਂ ਤੇ ਉਹ ਇਹਨਾਂ ਦਾ ਇੱਥੇ ਐਕਸੀਡੈਂਟ ਹੋਇਆ। ਬਾਕੀ ਇਹਦੇ ਕਲਮ ਬਿਆਨ ਦਰਜ ਕਰਨੇ ਆ, ਤਫਤੀਸ਼ ਜਾਰੀ ਆ।
ਕਿਹੜੇ ਪਿੰਡ ਦੇ ਸੀਗੇ ਜੀ ਮੁੰਡੇ, ਪਤਾ ਲੱਗਾ?
ਪਿੰਡ ਹਰਮੋਇਆਂ ਦੇ।
ਅੱਛਾ, ਇੱਕ ਉਮਰ ਕਿੰਨੀ ਸੀਗੀ ਇਹਨਾਂ ਦੀ?
ਇੱਕ ਦੀ 35 ਸਾਲ ਆ, ਇੱਕ ਦੀ ਹੈਗੀ ਆ 22 ਸਾਲ।
ਤੇ ਮੁੰਡੇ ਦੋਨੇ ਕੰਮ ਕਰਦੇ ਸੀਗੇ ਜਾਂ ਪੜ੍ਹਦੇ ਸੀ?
ਇਹ ਅਜੇ ਇਹਨਾਂ ਦੇ ਵਾਰਸ ਦੱਸਣਗੇ ਵੀ ਇਹ ਕੀ ਕੰਮ ਕਰਦੇ ਆ। ਇਹਨਾਂ ਦੇ ਵਾਰਸਾਂ ਦਾ ਬਿਆਨ ਹਾਸਲ ਕੀਤੇ ਜਾ ਰਹੇ ਆ।
ਤੇ ਮੌਕੇ ਤੇ ਕਾਰਨ ਪਤਾ ਲੱਗਾ ਹੋਵੇ ਕਿ ਕਿਹਦੀ ਗਲਤੀ ਸੀਗੀ ਜੀ?
ਅਜੇ ਕੋਈ ਮੈਨੂੰ ਨਹੀਂ ਕਾਰਨ ਪਤਾ ਲੱਗਾ, ਗਲਤੀ ਦੇ ਬਾਰੇ ਮੈਂ ਕੁਝ ਨਹੀਂ ਦੱਸ ਸਕਦਾ। ਤਫਤੀਸ਼ ਚੱਲਦੀ ਹੈ, ਜਾਰੀ ਆ। ਜੋ ਬਿਆਨ ਲਿਖਾਉਣਗੇ ਉਹਦੇ ਹਿਸਾਬ ਨਾਲ ਕਾਰਵਾਈ ਕਰਤੀ ਜਾਊਗੀ।